ਚਾਚਾ, ਓ ਚਾਚਾ।
ਓਏ ਆ ਬਈ ਮੁੰਡਿਆ, ਕਿਵੇਂ ਆ?
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ, ਬਹਿ ਜਾ, ਬਹਿ ਜਾ, ਆ ਜਾ।
ਹੋਰ ਕਿਵੇਂ ਚਾਚਾ?
ਕਿਵੇਂ ਆਇਆ ਸੀ ਫਿਰ?
ਉਹ ਚਾਚਾ, ਮੈਨੂੰ ਨਾ ਕੋਈ ਕੰਮ ਸੀਗਾ। ਸਾਡੇ ਨਾ ਉਹ ਬੈਂਕ ਤੋਂ ਫੋਨ ਆਇਆ ਤੇ ਸਾਡੇ ਨਾ ਕੁਝ ਪੈਸੇ ਟੁੱਟਦੇ ਆ, ਪੈਸੇ ਚਾਹੀਦੇ ਸਾਨੂੰ।
ਕਿੰਨੇ?
20,000 ਰੁਪਏ ਚਾਹੀਦੇ ਸਾਨੂੰ।
ਉਹ ਤੂੰ ਲੇਟ ਹੋ ਗਿਆ ਯਾਰ, ਮੈਂ ਪਹਿਲੇ ਲਿਮਟ ਭਰਤੀ ਸੀ ਇੱਕ, ਤੇ ਹੁਣ ਤਾਂ ਮੇਰੇ ਕੋਲ ਹੈ ਨਹੀਂ ਗੇ।
ਹੈ ਨਹੀਂ ਗੇ ਚਾਚਾ?
ਨਹੀਂ।
ਚੱਲ ਠੀਕ ਆ ਫਿਰ, ਪੈਸੇ ਚਾਹੀਦੇ ਸੀਗੇ।
ਹੋਰ ਸੁਣਾ, ਕਿਵੇਂ ਹੋਰ?
ਬਸ ਠੀਕ ਆ।
ਬਹਿ ਜਾ, ਚਾਹ ਪੀ ਕੇ ਜਾਈਂ।
ਨਾ ਨਾ ਬਸ ਚਾਚਾ, ਉਹ ਡੈਡੀ ਬੈਠਾ ਵਾ, ਉਹਨੂੰ ਜਾ ਕੇ ਦੱਸਣਾ ਵਾ ਵੀ ਕਿਸੇ ਹੋਰ ਤੋਂ ਫਿਰ ਪਤਾ ਕਰ ਲੂਗਾ ਪੈਸਿਆਂ ਦਾ। ਠੀਕ ਆ ਚਾਚਾ।
ਚੱਲ ਚੰਗਾ ਫਿਰ।
ਹਾਂਜੀ, ਲੰਘ ਆਓ। ਕੌਣ? ਆ ਜਾ, ਆ ਜਾ, ਲੰਘ ਆ ਸਰ। ਕੀ ਹਾਲ ਆ?
ਕਿਵੇਂ ਆ?
ਕਿਵੇਂ, ਠੀਕ ਠਾਕ ਆ?
ਹਾਂ, ਵਧੀਆ।
ਹੋਰ ਕਿਵੇਂ, ਹੋਰ ਕਿਵੇਂ ਆ, ਠੀਕ ਠਾਕ?
ਹਾਂ, ਵਧੀਆ ਬਾਈ।
ਖੇਤੀਬਾੜੀ ਕਿਵੇਂ ਆ?
ਖੇਤੀਬਾੜੀ ਬਾਈ ਵਧੀਆ, ਮਾਲਕ ਦੀ ਕਿਰਪਾ ਵਾ, ਵਧੀਆ ਵਾ ਕਣਕ।
ਹੋਰ ਚਾਹ ਬਣਵਾਈਏ?
ਨਹੀਂ ਨਹੀਂ, ਚਾਹ ਨਹੀਂ ਯਾਰ, ਮੈਂ ਤਾਂ ਇੱਕ ਕੰਮ ਆਇਆ ਤੇਰੇ ਕੋਲੇ ਛੋਟਾ ਜਿਹਾ।
ਅੱਛਾ, ਦੱਸੋ।
ਯਾਰ, ਮੇਰੀ ਨਾ ਲਿਮਟ ਬਣੀ ਹੋਈ ਆ ਥੋੜ੍ਹੀ ਜਿਹੀ ਗਾਂਹ ਪਿਛਾਂਹ ਜੀ।
ਅੱਛਾ।
ਉਹ ਨਾ ਹੁਣ ਮੈਨੇਜਰ ਨੇ ਫੋਨ ਲਾਇਆ ਵਾ।
ਹਾਂ ਹਾਂ।
ਤੇ ਉਹਦੇ ਵਾਸਤੇ ਪੈਸੇ ਜਿਹੇ ਚਾਰ ਚਾਹੀਦੇ ਸੀਗੇ ਤੇ ਉਹਦੇ ਕਰਕੇ ਆਇਆ ਸੀਗਾ।
ਠੀਕ ਆ। ਤੈਨੂੰ ਵੀ ਪਤਾ, 13ਵਾਂ ਮਹੀਨਾ ਚੱਲਦਾ, ਪੈਸੇ ਤਾਂ ਹੁਣ ਕਿੱਥੇ ਯਾਰ। ਬਾਕੀ ਜੇ ਹੋਇਆ ਹੱਲ ਕਰ ਲਾਂਗੇ ਆਪਾਂ, ਫਿਰ ਵੀ ਕਿਸੇ ਦੇ ਹੋਰ ਤੋਂ ਵੀ ਪਤਾ ਕਰਕੇ ਰੱਖੀਂ।
ਉਹ ਤਾਂ ਕੋਈ ਗੱਲ ਨਹੀਂ, ਮੈਂ ਲਾਇਆ ਵਾ ਫੋਨ ਹੋਰ ਨੂੰ ਵੀ। ਮੈਂ ਆਈਂ ਆਇਆ ਹੋਇਆ ਸੀ, ਮੈਂ ਕਿਹਾ ਚੱਲ ਕਿਤੇ ਥੋੜ੍ਹੇ ਘਣੇ ਪਏ ਹੋਏ, ਚੱਲ ਥੋੜ੍ਹੇ ਘਣੇ ਉੱਧਰੋਂ ਹੋ ਜਾਂਦੇ ਆ। ਤੇ ਇਹਨਾਂ ਦਿਨਾਂ 'ਚ ਮੈਨੂੰ ਵੀ ਪਤਾ ਔਖਾ ਹੋ ਜਾਂਦਾ, ਥੋੜ੍ਹੀ ਜਿਹੀ ਲਿਮਟ ਗਲਤ ਬਣ ਗਈ ਆ, ਕਿਉਂਕਿ ਮੈਂ ਉਹਨੂੰ ਕਿਹਾ ਸੀ ਉੱਧਰ ਕਰ ਦੀ, ਉਹ ਫਿਰ 6 ਮਹੀਨਿਆਂ ਤੇ ਚੱਲੀ ਜਾਂਦੀ ਨਾ ਉਸ ਹਿਸਾਬ ਦੇ ਨਾਲ ਹੀ।
ਹਾਂਜੀ।
ਉਹਦਾ ਕਰਕੇ। ਚੱਲ ਕੋਈ ਨਾ, ਜੇ ਹੋਇਆ ਹੱਥ 'ਚ ਤਾਂ ਪਤਾ ਕਰੀਂ, ਮੈਂ ਵੀ
ਹਾਂ, ਕੋਈ ਨਾ, ਕਰਾਂਗੇ ਪਤਾ।
ਠੀਕ ਆ।
ਠੀਕ ਆ।
ਚੰਗਾ ਜੀ।
ਠੀਕ ਆ, ਓਕੇ।